ਅੱਜ ਲੁਧਿਆਣਾ ਦੇ ਵਿੱਚ ਪੰਜਾਬ ਭਾਦੇ ਐਸਪੀ ਟ੍ਰੈਫਿਕ ਡੀਐਸਪੀ ਟ੍ਰੈਫਿਕ ਔਰ ਟ੍ਰੈਫਿਕ ਇਨਚਾਰਜ ਦੀ ਇੱਕ ਸਾਂਝੀ ਮੀਟਿੰਗ ਕੀਤੀ ਗਈ ਜਿਸ ਮੀਟਿੰਗ ਦੇ ਤਹਿਤ ਪਿਛਲੇ ਕੁਝ ਸਾਲਾਂ ਦੇ ਵਿੱਚ ਪਿਛਲੇ ਖਾਸ ਕਰਕੇ 2 ਸਾਲਾਂ ਦੇ ਵਿੱਚ ਟ੍ਰੈਫਿਕ ਦੇ ਵਿੱਚ ਪੰਜਾਬ ਦਾ ਜੋ ਇੱਕ ਨਾ ਦੇਸ਼ ਦੇ ਵਿੱਚ ਇੱਕ ਮੋਢੀ ਸੂਬੇ ਦੇ ਬੱਚਿਓ ਜਾਣਨ ਲੱਗਿਆ ਟ੍ਰੈਫਿਕ ਮੈਨੇਜਮੈਂਟ ਲਈ ਔਰ ਮਾਝਾਗ ਮੁਖ ਮੰਤਰੀ ਪੰਜਾਬ ਦੀ ਰਹਿਨਮਾਈ ਦੇ ਤਹਿਤ ਜੋ ਪੰਜਾਬ ਨੇ ਨਵੇਂ ਇਨੀਸ਼ੀਏਟਿਵ ਲਏ ਨੇ ਖਾਸ ਕਰਕੇ ਸੜਕ ਸੁਰੱਖਿਆ ਫੋਰਸ ਜਿਹੜੀ ਕਿ ਦੇਸ਼ ਦੀ ਕੰਦਵੇਕਲੀ ਫੋਰਸ ਬਣੀ ਆ ਉਹਦੇ ਤਹਿਤ ਅੱਜ ਡਿਸਟ੍ਰਿਕਟ ਟ੍ਰੈਫਿਕ ਇੰਚਾਰजेस ਨਾਲ ਮੀਟਿੰਗ ਕੀਤੀ ਗਈ ਕਿ ਜਿਹੜਾ ਕੰਮ ਅੱਛਾ ਹੋਇਆ ਹੈਗਾ ਪੰਜਾਬ ਦੇ ਵਿੱਚ ਟ੍ਰੈਫਿਕ ਐਕਸੀਡੈਂਟਾਂ ਦੇ ਵਿੱਚ ਜੋ ਮੌਤ ਦਾ ਹੈਗੀਆ ਉਹਨੂੰ ਅਸੀਂ ਕੰਬੋੜਾ ਪਾਨ ਦੇ ਵਿੱਚ ਕਾਮਯਾਬ ਹੋਇਆ ਔਰ ਉਸ ਮੋੜੇ ਨੂੰ ਅੱਗੇ ਆਨ ਆਲੇ ਸਮੇਂ ਦੇ ਵਿੱਚ ਆਪਾਂ ਸਟਰੈਂਥਨ ਕਰ ਪਾਈਏ ਉਹਦੇ ਲਈ ਜ਼ਿਲ੍ਹਿਆਂ ਦੇ ਐਸਪੀ ਡੀਐਸਪੀਸ ਨਾਲ ਮੁਲਾਕਾਤ ਕੀਤੀ ਗਈ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਆਪਣੀਆਂ ਪ੍ਰਾਇਓਰਟੀਜ਼ ਰਹਿਣਗੀਆਂ ਕਿਹੜੇ ਕਿਹੜੇ ਕੰਮ ਆਪਾਂ ਨੇ ਕਰਨੇ ਨੇ ਜਿਹਦੇ ਕਾਰਨ ਥੋੜੇ ਕੰਮ ਦੇ ਨਾਲ ਆਪਾਂ ਆਪਣੀ ਜਿਹੜੀ ਮੌਤ ਦਾਦਾ ਉਹਦੇ 'ਚ ਜਾਦਾ ਅ ਥੱਡੇ ਲਿਆ ਪਾਈਏ ਵਿਚਾਰ ਕੀਤਾ ਗਿਆ ਇਹਦੇ 'ਚ ਖਾਸ ਤੌਰ ਤੇ ਜਿਹੜੀ ਸਾਨੂੰ ਸਮੱਸਿਆ ਆਈ ਉਹ ਡਰੰਕਨ ਡਰਾਈਵਿੰਗ ਦੀ ਹੈਗੀ ਆ ਜਿਹੜੀ ਸ਼ਰਾਬ ਪੀ ਕੇ ਅ ਗੱਡੀ ਚਲਾਉਂਦੀ ਹੈਗੀ ਆ ਉਹਦੇ ਲਈ ਅਸੀਂ ਅੱਜ ਵਿਚਾਰ ਸਾਂਦੇ ਕੀਤੇ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਆਪਾਂ ਨਾਕਾਜ਼ ਪਲਾਨ ਕਰਨੇ ਨੇ ਜਿੱਦਾਂ ਨੂੰ ਉਹ ਅਸੀਂ ਸੋਵਰਿਟੀ ਚੈੱਕਪੋਸਟ ਦਾ ਨਾਮ ਦੇਦੇ ਆਂ ਜਿੱਥੇ ਕਿ ਉਹ ਜਿਹੜੇ ਸ਼ਰਾਬ ਪੀ ਕੇ ਗੱਡੀ ਚਲਾਦੇ ਨੇ ਉਹਨਾਂ ਨੂੰ ਚੈੱਕ ਕੀਤਾ ਜਾਵੇ ਉਹਨਾਂ ਦੀ ਗੱਡੀ ਨੂੰ ਇੰਪਾਉਂਡ ਕੀਤਾ ਜਾਵੇ ਤਾਂ ਕਿ ਉਹ ਆਪਣੀ ਜਾਨ ਅਤੇ ਦੂਜਿਆਂ ਦੀ ਜਾਨ ਨੂੰ ਜੋ ਕੰਵ ਦੇ ਵਿੱਚ ਨਾ ਪਾ। ਰਾਜ ਸਾਹਿਬ ਕਹਿੰਦੇ ਤੁਸੀਂ ਦੇ ਵਿੱਚ ਸਪੀਡ ਲਿਮਿਟ ਨੂੰ ਲੈ ਕੇ ਉਹ ਆਟੋਮੈਟਿਕ ਕੈਮਰੇ ਲੱਗੇ ਨੇ ਪਰ ਪੰਜਾਬ ਉਹ ਸਮਾਂ ਉਹਦੇ ਪਿੱਛੇ ਤੋਂ ਲੱਗਦਾ ਉਹਦੀ ਲੋੜ ਹੈਗੀ ਹੈ ਸਮੇਂ ਦੇ ਮੁਤਾਬਕ। ਨਹੀਂ ਪੰਜਾਬ ਪਹਿਲੀ ਗੱਲ ਤਾਂ ਇਹ ਐਸ ਤਰ੍ਹਾਂ ਨਹੀਂ ਕਿ ਪੰਜਾਬ ਉਹਦੇ ਵਿੱਚ ਪਿੱਛੇ ਹੈਗਾ। ਅਸੀਂ ਇਹ ਦੇਖਣਾ ਹੁੰਦਾ ਕਿ ਪੰਜਾਬ ਦੇ ਦੇ ਰਿਸੋਰਸਸ ਉੱਥੇ ਡਿਪਲੋਏ ਕਿਤੇ ਜਾਣ ਜਿੱਥੇ ਉਹਨਾਂ ਦੀ ਮੈਕਸੀਮਮ ਜਰੂਰਤ ਹੈਗੀ ਆ। ਔਰ ਮਾਝਾ ਮੁੱਖ ਮੰਤਰੀ ਜੀ ਦੇ ਇਹ ਇੱਕ ਮੀਟਿੰਗ ਕੀਤੀ ਗਈ ਕਿ ਕਿੱਥੇ ਕਿੱਥੇ ਆਪਾਂ ਨੂੰ ਕੈਮਰਿਆਂ ਦੀ ਲੋੜ ਹੈਗੀ ਆ ਉਹਦੇ ਵਿੱਚ ਅਸੀਂ ਤਿੰਨ ਜ਼ਿਲ੍ਹੇ ਜਿਹੜੇ ਚੰਡੀਗੜ੍ਹ ਦੇ ਨਾਲ ਲੱਗਦੇ ਨੇ ਜਿੱਥੇ ਜ਼ਿਆਦਾ ਸਮੱਸਿਆ ਆਂਦੀ ਆ ਓਵਰ ਸਪੀਡਿੰਗ ਦੀ ਉਹ ਫਤਿਹਗੜ੍ਹ ਸਾਹਿਬ ਮੁਹਾਲੀ ਆ ਔਰ ਆਪਣਾ ਰੂਪਨਗਰ ਜਿਹਨੂੰ ਆਪਾਂ ਪਹਿਨਾ ਰੋਕੜ ਕਹਿੰਦੇ ਸੀ ਉੱਥੇ ਅਸੀਂ ਕੈਮਰੇ ਲਾਉਣ ਦੀ ਪਲਾਨ ਤਿਆਰ ਕੱਢੀ ਹੈਗੀ ਆ ਉਹਦੇ ਲਈ ਹੁਣ ਟੈਂਡਰ ਇਨਵਾਈਟ ਕੀਤੇ ਜਾਣਗੇ ਔਰ ਆਨ ਆਲੇ ਸਮੇਂ ਦੇ ਵਿੱਚ ਉੱਥੇ ਵੀ ਕੰਮ ਦੇ ਲੱਗਦਾ ਹੈ। ਬੜੀ ਜਿਆਦਾ ਗੱਲ ਕੀਤੀ ਹੈ ਪਰ ਉਹਦਾ ਕਿਸੇ ਕੋਲ ਡਾਇਰੈਕਸ਼ਨ ਨਹੀਂ ਹੈ। ਕਾਫੀ ਸਾਧ ਅਲੱਗੂ ਗੋਮਨ ਤੇ ਲੇਕਿਨ ਇਸ ਸੜਕ ਨਾਲੇ ਜਿਹੜੇ ਹਾਈਵੇ ਨੇ ਠੇਕੇ ਨਾਲੇ ਚੱਲਦਾ ਹੈ। ਲੇਕਿਨ ਮਿਸਟਰ ਗੋਮਨ ਨੇ ਕੁਝ ਤਕਨੀਕਾਂ ਕਰਕੇ ਠੇਕੇ ਖੁੱਲੇ ਕਰਦਾ ਕਿ ਠੇਕੇ ਕਾਹਨ ਬਾਅਦ ਨੇ ਟ੍ਰੈਕ ਪ੍ਰਾਈਵਟਿਸ ਰਾਮ ਦਾ ਅੰਦਰ ਦੇਖੋ ਉਹਦੇ ਬਾਰੇ ਆਪਾਂ ਨਾ ਗੱਲ ਕਰਕੇ ਆਪਾਂ ਜਿਹੜੀ ਸਾਡੀ ਡਿਊਟੀ ਆ ਸਾਡੀ ਡਿਊਟੀ ਹੈਗੀ ਆ ਕਿ ਜੇ ਸ਼ਦਾਬ ਦਾ ਸੇਵਨ ਕਰਕੇ ਕੋਈ ਵੀ ਸੜਕ ਤੇ ਚੜ੍ਹਦਾ ਹੈਗਾ ਉਹਨੂੰ ਚੈੱਕ ਕਰਨਾ ਹੈਗਾ। ਅਸੀਂ ਇਹ ਨਹੀਂ ਦੇਖਣਾ ਵੀ ਉਹ ਕਿੱਥੋਂ ਪੀ ਕੇ ਆਇਆ ਉਹ ਸਾਡਾ ਉਹ ਨਹੀਂ ਹੈਗਾ ਸਾਨੂੰ ਆ ਕਿ ਜੇ ਉਹ ਸੜਕ ਤੇ ਸ਼ਰਾਬ ਪੀ ਕੇ ਗੱਡੀ ਕੋਈ ਵੀ ਚਲਾ ਦਿਆ ਉਹਨੂੰ ਅਸੀਂ ਰੋਕਣਾ ਸਰ ਜੀ ਟ੍ਰੈਫਿਕ ਲਈ ਬਹੁਤ ਬੜਾ ਇਸ਼ੂ ਹੈ ਕਿਉਂਕਿ ਜਦੋਂ ਵੀ ਡਾਇਵਰਟ ਕਰਦੇ ਆ ਸੜਕਾਂ ਤੇ ਤਾਂ ਉਹ ਜਦੋਂ ਵੀ ਟ੍ਰੈਫਿਕ ਚੜਦਾ ਹੈ ਤਾਂ ਹਾਦਸਿਆਂ ਦੇ ਕਾਰਨ ਬਹੁਤ ਬੰਦੇ ਸੋ ਨੈਸ਼ਨਲ ਹਾਈਵੇ ਨਾਲ ਵੀ ਕੋਈ ਗਲਤ ਬਾਤ ਹੁੰਦੀ ਹੈ ਬਿਲਕੁਲ ਹੋ ਰਹੀ ਹੈ ਔਰ ਇੱਕ ਜਿਹੜੀ ਨਵੀਂ ਚੀਜ਼ ਪੰਜਾਬ ਦੇ ਵਿੱਚ ਇਹ ਮੈਂ ਤੁਹਾਡੇ ਸਾਧਿਆਂ ਦੇ ਮਾਧਿਅਮ ਦੇ ਰਹੀ ਆਮ ਲੋਕਾਂ ਨੂੰ ਵੀ ਦੱਸਣਾ ਚਾਹਾਂਗਾ ਕਿ ਪੰਜਾਬ ਇੱਕ ਪਹਿਲਾ ਸੂਬਾ ਹੈਗਾ ਜਿਨੇ ਇੱਕ ਟ੍ਰੈਫਿਕ ਰੋਡ ਸੇਫਟੀ ਟ੍ਰੈਫਿਕ ਰਿਸਰਚ ਇੰਸਟੀਚਿਊਟ ਬਣਾਇਆ ਹੈਗਾ ਜਿੱਥੇ ਕਿ ਹਰ ਇੱਕ ਡੇਟਾ ਨੂੰ ਸਾਇੰਟੀਫਿਕਲੀ ਸਟੱਡੀ ਕੀਤਾ ਜਾਂਦਾ ਔਰ ਆਈਡੈਂਟੀਫਾਈ ਕੀਤਾ ਜਾਂਦਾ ਵੀ ਕਿਹੜੇ ਸਪੌਟ ਤੇ ਐਕਸੀਡੈਂਟ ਹੋ ਰਹੇ ਨੇ ਕਿਹੜੇ ਸਪੌਟ ਤੇ ਆਪਾਂ ਨੂੰ ਕੀ ਉਥੇ ਮੈਜ਼ਰ ਲੈਣਾ ਚਾਹੀਦਾ ਹੈਗਾ ਤੁਸੀਂ ਗੱਲ ਕੀਤੀ ਜ਼ਿਲ੍ਹੇ ਦੇ ਵਿੱਚ ਟ੍ਰੈਫਿਕ ਦੀ ਮੈਨੇਜਮੈਂਟ ਦੀ ਉਹਦੇ ਵਿੱਚ ਵੀ ਅੱਜ ਇੱਥੇ ਵਿਚਾਰ ਹੋਇਆ ਸਾਡੇ ਬਹੁਤ ਹੀ ਕੁਆਲਿਫਾਈਡ ਡਾਕਟਰ ਨਵਦੀਪ ਅਸੀਜਾ ਸਾਡੇ ਡਾਇਰੈਕਟਰ ਹੈਗੇ ਨੇ ਉਸ ਇੰਸਟੀਚਿਊਟ ਦੇ ਇਹ ਵਕ ਵਕ ਜ਼ਿਲ੍ਹਿਆਂ ਦਾ ਦੌਰਾ ਕਰਦੇ ਨੇ ਬਨਾਲੇ ਦਾ ਇਹ ਆਲਰੇਡੀ ਦੌਰਾ ਕਰ ਚੁੱਕੇ ਨੇ ਉਹਨਾਂ ਜ਼ਿਲ੍ਹਿਆਂ ਦੀ ਇੱਕ ਸੈਪਰੇਟ ਟ੍ਰੈਫਿਕ ਪਲਾਨ ਪ੍ਰਪੇਅਰ ਕਰਨੀ ਕਿ ਵੀਰੀ ਹੁੰਦਾ ਕਿ ਥੋੜੀ ਜੀ ਪਲੈਨਿੰਗ ਦੇ ਨਾਲ ਟ੍ਰੈਫਿਕ ਨੂੰ ਇਸ ਆਊਟ ਕੀਤਾ ਜਾ ਸਕਦਾ ਵੀ ਇੱਥੋਂ ਵਨ ਵੇ ਕਾ ਦੋ ਇੱਥੋਂ ਆ ਕਾ ਦੋ ਉਹਦੇ ਨਾਲ ਟ੍ਰੈਫਿਕ ਨੂੰ ਪ੍ਰੋਪਰਲੀ ਮੈਨੇਜ ਕੀਤਾ ਜਾ ਸਕਦਾ ਸੋ ਇਹ ਸਾਰੀ ਚੀਜ਼ ਨੂੰ ਸਟੱਡੀ ਕਰਦੇ ਹੈਗੇ ਨੇ ਡਾਕਟਰ ਨਵਦੀਪ ਅਸੀਜਾ ਔਰ ਜ਼ਿਲ੍ਹਿਆਂ ਦੇ ਐਸਪੀ ਸਹਿਬਾਨ ਡੀਐਸਪੀ ਸਾਹਿਬ ਨੂੰ ਮੈਂ ਅੱਜ ਇਹ ਗੱਲ ਕਹੀ ਹੈ ਜੀ ਕਿ ਤੁਸੀਂ ਇਹਨਾਂ ਨੂੰ ਬੁਲਾਓ ਆਪਣੇ ਜ਼ਿਲ੍ਹਿਆਂ ਦੇ ਵਿੱਚ ਉਹ ਆਪਣੀ ਸਾਰੀ ਟ੍ਰੈਫਿਕ ਨੂੰ ਸੈਂਟੀਫਿਕਲੀ ਐਗਜ਼ਾਮਨ ਕਰਾਓ ਜਿੱਥੇ ਲੋਕਾਂ ਨੂੰ ਟ੍ਰੈਫਿਕ ਦੀ ਸਮੱਸਿਆ ਆ ਰਹੀਆ ਉਹਨੂੰ ਵੀ ਹੱਲ ਕਰਨਾ ਕਿਉਂਕਿ ਅਸੀਂ ਚਾਹਦੇ ਹਾਂ ਕਿ ਪੰਜਾਬ ਦੇ ਲੋਕਾਂ ਨੂੰ ਵਧੀਆ ਸਰਵਿਸ ਦੇ ਪਾਈਏ ਉਹਨਾਂ ਨੂੰ ਅੱਛੀ ਟ੍ਰੈਫਿਕ ਦੀ ਸਰਵਿਸ ਦੇ ਪਾਈਏ ਪਰ ਟ੍ਰੈਫਿਕ ਕਰ ਰਹੇ ਨੇ ਵਿੱਚ ਲੋਕ ਕਈ ਜਿਹੜੇ ਨੇ ਟ੍ਰੈਫਿਕ ਰੂਲ ਸੀ ਉਲੰਘਣਾ ਕਰਦੇ ਨੇ ਉਹ ਰੂਲ ਨੂੰ ਫੋਲੋ ਕਰਨਾ ਭੁੱਲ ਜਾਂਦੇ ਨੇ ਉਹਨਾਂ ਨੂੰ ਵੀ ਕੱਟਦੇ ਦੇਖੋ ਮੈਂ ਤਾਂ ਸਾਰਿਆਂ ਨੂੰ ਅਪੀਲ ਕਰਾਂਗਾ ਔਰ ਮੈਨੂੰ ਆਮ ਲੋਕਾਂ ਤੇ ਪੰਜਾਬੀਆਂ ਤੇ ਵਿਸ਼ਵਾਸ ਹੈਗਾ ਕਿ ਉਹ ਰੂਲ ਨੂੰ ਫੋਲੋ ਕਰਨਗੇ ਤੇ ਪਰ ਜੇ ਨਹੀਂ ਰੂਲ ਫੋਲੋ ਹੋਣਗੇ ਤਾਂ ਅਸੀਂ ਉਹਦੇ ਲਈ ਚਲਾਨ ਵੀ ਕਰਾਂਗੇ ਤੇ ਉਹਨਾਂ ਨੂੰ ਉਹ ਉਹਦੇ ਲਈ ਸਫਾ ਵੀ ਕਰਨਾ ਪੈਣਾ ਹੈ ਹਾਂ ਇਹ ਚਲਾਨ ਬਹੁਤ ਅੱਛਾ ਤੁਸੀਂ ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਆਨਲਾਈਨ ਚਲਾਨ ਦਾ ਇੱਕ ਰਚਾ ਸ਼ੁਰੂ ਕੀਤੀ ਹੈ ਕੋਈ 900 ਦੇ ਕਰੀਬ ਆਨਲਾਈਨ ਚਲਾਨ ਦੀਆਂ ਮਸ਼ੀਨਾਂ ਦੇ ਦਿੱਤੀਆਂ ਨੇ ਉਹਦੇ ਤਹਿਤ ਚਲਾਨ ਹੋਣੇ ਸ਼ੁਰੂ ਹੋ ਗਏ ਨੇ ਕਿਤੇ ਕਿਤੇ ਕਿਉਂਕਿ ਇੱਕ ਨਵੀਂ ਚੀਜ਼ ਆ ਉਹਨੂੰ ਚਲਾਨ ਦੇ ਵਿੱਚ ਥੋੜੀ ਦੇਰੀ ਹੋ ਰਹੀ ਆ